ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ Kasidakari Designer Studio ਤੇ। ਹੋਪਫੁਲੀ ਤੁਸੀਂ ਆਪਣੇ ਆਪਣੇ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ। ਤੇ ਅਗਰ ਸਾਡੇ ਚੈਨਲ ਤੇ ਤੁਸੀਂ ਅੱਜ ਫਸਟ ਟਾਈਮ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਅੱਜ ਵਾਲੇ ਜਿਹੜੀ ਵੀਡੀਓ ਦੇ ਵਿੱਚ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਤੁਹਾਡੇ ਲਈ, ਪਸ਼ਮੀਨੇ ਦੇ ਸੂਟ ਹੋਣਗੇ ਤੇ plus means party wear suit ਵੀ ਕਹਿ ਸਕਦੇ ਹੋ ਤੁਸੀਂ ਉਹਨਾਂ ਨੂੰ। ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਦਿਖਾਵਾਂਗੇ, ਬਹੁਤ ਸੋਹਣੇ ਹੋਣਗੇ, ਰਾਮ ਟੈਕਸ ਬ੍ਰਾਂਡ ਦੇ ਦਿਖਾਵਾਂਗੇ ਜੀ। ਤੇ ਆਪਾਂ ਫਸਟ ਜਿਹੜਾ ਸੂਟ ਆ ਤੁਹਾਨੂੰ ਉਹ ਤੋਂ ਸ਼ੁਰੂਆਤ ਕਰਦੇ ਆਂਗੇ। ਇਹ ਵਾਲਾ ਸੂਟ ਇਸ ਤਰ੍ਹਾਂ ਦਾ ਮੀਨਸ ਹਰ ਏਜ ਗਰੁੱਪ ਦੀ ਮੀਨਸ ਭੈਣਾਂ ਜਿਹੜੀ ਉਹ ਵੀਅਰ ਕਰ ਸਕਦੀ ਹੈਗੀ। ਉਹ ਤੁਹਾਨੂੰ ਦੱਸਦੇ ਹਾਂ ਅਸੀਂ ਵੀ ਕਿਵੇਂ ਹਰ ਇੱਕ ਏਜ ਦਾ ਵੀਅਰ ਕਰ ਸਕਦਾ ਹੈ। ਆਹ ਦੇਖੋ ਜੀ, ਹਾਂਜੀ, ਪਹਿਲਾਂ ਤੁਸੀਂ ਪੂਰਾ ਸੂਟ ਦੀ ਲੁੱਕ ਦੇਖੋ। ਫੈਬਰਿਕ ਆ ਜਿਹੜਾ ਪਸ਼ਮੀਨਾ ਗਾ, ਰਾਮ ਟੈਕਸ ਦਾ ਪਸ਼ਮੀਨਾ ਜੀ ਇਹ। ਕੋਈ ਇਹਦੇ ਤੇ ਬੁਰ ਨਹੀਂ ਆਏਗਾ ਤੇ ਬਹੁਤ ਸੋਹਣਾ ਰਹਿੰਦਾ, ਤੁਹਾਨੂੰ ਸਭ ਨੂੰ ਪਤਾ ਹੈ ਰਾਮ ਟੈਕਸ ਦਾ ਜੀ। ਪੂਰੇ ਸ਼ਰਟ ਦੇ ਉੱਤੇ ਇਸ ਤਰ੍ਹਾਂ ਫਲਾਵਰਸ ਬਣੇ ਹੋਏ ਨੇਗੇ ਤੇ ਫਲਾਵਰਸ ਦਾ ਤੁਸੀਂ ਕਲਰ ਦੇਖੋ, ਕਲਰ ਕੰਬੀਨੇਸ਼ਨ ਜਿਹੜਾ ਬਹੁਤ ਜ਼ਿਆਦਾ ਪਿਆਰਾ ਤੇ ਸੋਹਣਾ ਗਾ ਜੀ। ਇਹਦੇ ਵਿੱਚ ਮੀਨਸ ਸਾਰੀ ਸ਼ਰਟ ਦੇ ਵਿੱਚ ਜਿਹੜੀ ਤੁਹਾਡੀ ਭਰੀ ਭਰੀ ਲੱਗੂਗੀ ਸ਼ਰਟ, ਮੀਨਸ ਕੋਈ ਕੱਲਾ ਘੇਰੇ ਤੇ ਨਹੀਂ, ਕੋਈ ਕੱਲਾ ਨੈਕ ਤੇ ਨਹੀਂ, ਪੂਰੀ ਸ਼ਰਟ ਦੇ ਉੱਤੇ ਆ ਤੇ ਸ਼ਰਟ ਪੂਰੀ ਭਰੀ ਭਰੀ ਲੱਗੂਗੀ। ਠੀਕ ਹੈ ਜੀ। ਇਹ ਵਾਲਾ ਆ ਗਿਆ ਸ਼ਰਟ ਦਾ ਕੰਮ ਫਰੰਟ ਦਾ, ਤੇ ਇਹ ਵਾਲਾ ਆਏਗਾ ਜੀ ਬਾਜੂ ਦਾ ਕੰਮ। ਬਾਜੂ ਦਾ ਕੰਮ ਵੀ ਪੂਰਾ ਜ਼ਿਆਦਾ ਹੈ। ਤੁਸੀਂ ਜਿੰਨੀ ਵੀ ਆਪਣਾ ਹੁਣ ਪਤਾ ਹੀ ਹੈ ਵਿੰਟਰ ਦੇ ਵਿੱਚ ਆਪਾਂ ਲੰਬੀ ਬਾਜੂ ਪਾਉਣੇ ਆਗੇ ਹਨਾ, ਲੌਂਗ ਵਾਲੀ, ਤਾਂ ਕਰਕੇ ਫਿਰ ਇਹ ਕੰਮ ਕੱਲਾ ਸਿਰਫ ਕੱਲੀ ਇੱਕ ਬੂਟੀ ਨਹੀਂ ਪਾਈ ਹੋਈ, ਆਪਾਂ ਪੂਰਾ ਕੰਮ ਦਿੱਤਾ ਹੋਇਆ ਆਪਾਂ ਬਾਜੂ ਦੇ ਉੱਤੇ। ਇਹ ਇੱਕ ਬਾਜੂ ਹੈ ਜੀ ਤੇ ਇਹ ਵਾਲੀ ਆ ਗਈ ਦੂਸਰੀ ਬਾਜੂ। ਠੀਕ ਹੈ, ਇਹ ਬਾਜੂ ਕੰਮ ਆ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਕਿਸ ਤਰ੍ਹਾਂ ਆਪਣੇ ਅਕੋਰਡਿੰਗ ਇਸ ਸੂਟ ਨੂੰ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ। ਸਭ ਤੋਂ ਪਹਿਲੀ ਚੀਜ਼ ਤਾਂ ਦੇਖੋ ਜੀ, ਜੇ ਤਾਂ ਤੁਹਾਡੀ ਏਜ ਘੱਟ ਆ ਤਾਂ ਤੁਸੀਂ ਆਰਾਮ ਦੇ ਨਾਲ ਇਹ ਕੰਟਰਾਸਟ ਪਿਕ ਕਰਨੇ ਆ ਇਹਨਾਂ ਚੋਂ ਕੋਈ ਵੀ, ਤੇ ਤੁਸੀਂ ਦੁਪੱਟਾ ਜਿਹੜਾ ਉਹ ਟਾਈ ਡਾਈ ਦਾ ਕਰਵਾਉਣਾ ਗਾ। ਟਾਈ ਡਾਈ ਦਾ ਦੁਪੱਟਾ ਕਰਵਾਉਣ ਤੋਂ ਬਾਅਦ ਤੁਸੀਂ ਸਿੰਪਲ ਜਿਹੜੇ ਕਲਰ ਦੇ ਟਾਈ ਡਾਈ ਕਰਵਾ ਰਹੇ ਹੋ ਉਸੇ ਕਲਰ ਦੀ ਤੁਸੀਂ ਆਪਾਂ ਨੀਚੇ ਫਿਨਿਸ਼ਿੰਗ ਲਾ ਸਕਦੇ ਆ ਜਾਂ ਫਿਰ ਆਪਾਂ ਪਾਈਪਿੰਗ ਵਗੈਰਾ ਲਾ ਸਕਦੇ ਆ। ਠੀਕ ਹੈ ਜੀ। ਉਹਦੇ ਨਾਲ ਕੀ ਹੈ, ਸੂਟ ਦੀ ਗ੍ਰੇਸ ਬਹੁਤ ਜ਼ਿਆਦਾ ਸੋਹਣੀ ਆਊਗੀ। ਤੁਹਾਨੂੰ ਵੀ ਪਤਾ ਜਿਹੜਾ ਇਹਦਾ ਕਲਰ ਆ ਉਹ ਕਰੀਮ ਕਲਰ ਆ, ਤੇ ਕਰੀਮ ਕਲਰ ਹਰ ਇੱਕ ਮੀਨਸ ਕਲਰ ਦੇ ਉੱਤੇ ਉੱਠ ਕੇ ਆਉਂਦਾ ਗਾ, ਮੀਨਸ ਬੰਦਾ ਹੋਰ ਵੀ ਫੇਅਰ ਲੱਗਣਾ ਸ਼ੁਰੂ ਹੋ ਜਾਂਦਾ ਹਨਾ। ਤੇ ਕਲਰ ਕੰਟਰਾਸਟ ਵੀ ਬਹੁਤ ਸੋਹਣੇ ਆ। ਤੇ ਅਗਰ ਤੁਹਾਡੀ ਏਜ ਜ਼ਿਆਦਾ ਗੀ ਤਾਂ ਤੁਸੀਂ ਸਿੰਪਲ ਪਲੇਨ ਦੁਪੱਟਾ ਕਰਵਾਓ ਜੀ ਇਹ ਵਾਲੇ ਕਲਰ ਦਾ, ਤੇ ਲੇਸ ਆ ਜਿਹੜੀ ਤੁਸੀਂ ਹਲਕੀ ਜਿਹੀ ਪਾਈਪਿੰਗ ਜਿਹੜੀ ਉਹ ਨੇਵੀ ਬਲੂ ਦੀ ਜਾਂ ਫਿਰ ਇਸ ਤਰ੍ਹਾਂ ਆਹ ਪੀਕੌਕ ਕਲਰ ਜਿਹਦੀ ਥੋੜੀ ਜਿਹੀ ਕੱਢ ਸਕਦੇ ਹੋ, ਤੇ ਉਹਦੇ ਨਾਲ ਵੀ ਤੁਹਾਡੀ ਗ੍ਰੇਸ ਬਣ ਜੇਗੀ। ਅਗਰ ਤੁਸੀਂ ਬਹੁਤ ਹੀ ਜ਼ਿਆਦਾ ਮੀਨਸ ਲਾਈਟ ਕਲਰ ਪਸੰਦ ਕਰਦੇ ਹੋ ਤਾਂ ਤੁਸੀਂ ਸਿੰਪਲ ਕਰੀਮ ਕਲਰ ਦਾ ਹੀ ਦੁਪੱਟਾ ਡਾਈ ਕਰਾਓ ਤੇ ਕਰੀਮ ਕਲਰ ਦੀ ਹੀ ਲੇਸ ਲਗਵਾਓ। ਤੇ ਇਹ ਰਾਮ ਟੈਕਸ ਦਾ ਫੈਬਰਿਕ ਆ, ਪੰਜ ਮੀਟਰ ਰਨਿੰਗ ਫੈਬਰਿਕ ਮਿਲੇਗਾ ਤੁਹਾਨੂੰ, ਤੇ ਬਹੁਤ ਸੋਹਣਾ ਵਰਕ ਹੋਇਆ ਵਾ, ਵਰਕ ਦੀ ਫਿਨਿਸ਼ਿੰਗ ਪੂਰੀ ਏ ਕਲਾਸ ਆ ਗਈ। ਤੇ ਫੈਬਰਿਕ ਦੀ ਤਾਂ ਰਾਮ ਟੈਕਸ ਬੋਲਤਾ ਤਾਂ ਮੈਨੂੰ ਨਹੀਂ ਲੱਗਦਾ ਕੁਝ ਹੋਰ ਦੱਸਣ ਦੀ ਲੋੜ ਆ। ਠੀਕ ਹੈ ਜੀ, ਪੰਜ ਮੀਟਰ ਫੈਬਰਿਕ ਮਿਲੇਗਾ ਤੇ ਇਹ ਤੁਸੀਂ ਸਾਡੇ ਤੋਂ ਵਿਦ ਸਟਿਚਿੰਗ ਤੇ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਠੀਕ ਹੈ ਜੀ। ਤੇ ਆਪਣਾ Kasidakari Designer Studio ਦਾ ਨਾਮ ਦਾ ਪੇਜ ਆ ਜਿਹੜਾ ਉਹ ਇੰਸਟਾਗ੍ਰਾਮ ਤੇ ਵੀ ਹੈਗਾ ਗਾ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ।
ਬਾਕੀ ਸਾਡੇ ਕੋਲ ਬਹੁਤ ਸਾਰੇ ਵੈਡਿੰਗ ਵਗੈਰਾ ਦੇ ਆਪਣੇ ਸੂਟ ਜਿਹੜੇ ਉਹ ਕਸਟਮਾਈਜ਼ ਹੋਏ ਰਹੇ ਨੇ, ਬਣਾ ਕੇ ਵੀ ਦੇ ਰਹੇ ਹਾਂ ਅਸੀਂ, ਹਨਾ। ਸਮ ਟਾਈਮ ਵੀਡੀਓ ਪਾਉਣ ਦਾ ਵੀ ਨਹੀਂ ਟਾਈਮ ਲੱਗਦਾਗਾ, ਤਾਂ ਹੁਣ ਤੁਹਾਨੂੰ ਵੀ ਪਤਾ ਵੀ ਅਸੀਂ ਅਫੀਸ਼ੀਅਲੀ ਬੁਟੀਕ ਆਪਣੀ ਖੋਲ੍ਹ ਲਈ, ਓਪਨ ਕਰ ਲਿਆ ਸਟੂਡੀਓ ਆਪਣਾ, ਤੇ ਤੁਸੀਂ ਆਰਾਮ ਨਾਲ ਸਾਡੇ ਵਿਜ਼ਿਟ ਵੀ ਕਰ ਸਕਦੇ ਹੋ ਬੁਟੀਕ ਦੇ ਉੱਪਰ। ਕਈ ਵਾਰ ਆਪਾਂ ਨੂੰ ਭੈਣਾਂ ਨੂੰ ਹੁੰਦਾ ਕਿ ਤਸੱਲੀ ਨਹੀਂ ਆਉਂਦੀ, ਹਨਾ, ਤਾਂ ਤੁਸੀਂ ਆਰਾਮ ਨਾਲ ਸਾਡੇ ਕੋਲ ਵੀ ਮੈਂ ਕਿ ਆ ਸਕਦੇ ਹੋ ਤੇ ਆਪਣੀ ਪਸੰਦ ਦੇ ਸੂਟ ਹੈ ਜਿਹੜੇ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਬਾਕੀ ਸਾਡੇ ਕੋਲ ਇਸ ਤਰ੍ਹਾਂ ਦੇ ਸੂਟ ਜਿਹੜੇ ਹੁੰਦੇ ਨੇ ਉਹ ਤੁਹਾਨੂੰ ਰੈਡੀ ਵੀ ਮਿਲਣਗੇ, ਵੀ ਤੁਸੀਂ ਔਨ the spot ਵੀ ਸਾਡੇ ਤੋਂ ਸਟਿਚਿੰਗ ਦੇ ਵਿੱਚ ਕਰਾ ਸਕਦੇ ਹੋ ਜਾਂ ਬਿਨਾਂ ਸਟਿਚਿੰਗ ਤੋਂ ਵੀ ਤੁਸੀਂ ਲੈ ਕੇ ਜਾ ਸਕਦੇ ਹੋ ਆਰਾਮ ਦੇ ਨਾਲ। ਤੇ ਬਾਕੀ ਅਗਰ ਤੁਸੀਂ ਆਨਲਾਈਨ ਕਸਟਮਰ ਆ, ਉਹ ਵੀ ਜੀ ਆਪਣਾ ਬਹੁਤ ਸੋਹਣਾ ਚੱਲ ਰਿਹਾ, ਕਿਉਂਕਿ ਦੇਖੋ ਮੇਨ ਕੰਮ ਮੇਰਾ ਆਨਲਾਈਨ ਤੋਂ ਹੀ ਸਟਾਰਟ ਹੋਇਆ ਸੀ। ਜਦੋਂ ਮੈਂ ਸਟਾਰਟਿੰਗ ਕੀਤੀ ਸੀ ਤਾਂ ਆਨਲਾਈਨ ਤੋਂ ਹੀ ਆਪਾਂ ਸਟਾਰਟ ਕੀਤਾ ਸੀਗਾ, ਹਨਾ, ਤੇ ਬਹੁਤ ਵਧੀਆ ਰਿਸਪੌਂਸ ਰਿਹਾ। ਤਾਂ ਹੀ ਜੇ ਰਿਸਪੌਂਸ ਵਧੀਆ ਰਿਹਾ ਤਾਂ ਹੀ ਆਪਾਂ ਪ੍ਰੋਪਰ ਇੱਕ ਸਟੂਡੀਓ ਰੈਡੀ ਕਰ ਪਾਏ ਆਂਗੇ। ਤੇ ਇਸ ਕਰਕੇ ਹੁਣ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ, ਤੁਸੀਂ ਫੇਥ ਰੱਖ ਸਕਦੇ ਹੋ। ਹੁਣ ਦੇਖੋ ਜੀ, ਇਹ ਵਾਲਾ ਪਸ਼ਮੀਨਾ ਉਹ ਰਾਮ ਟੈਕਸ ਦਾ ਪਲੇਨ ਪਸ਼ਮੀਨਾ ਸੀ ਤੇ ਇਹ ਵਾਲਾ ਰਾਮ ਟੈਕਸ ਦਾ ਲਗਜ਼ਰੀ ਪਸ਼ਮੀਨਾ ਗਾ। ਮੀਨਸ ਇਸ ਸਾਲ ਇਹ ਬਹੁਤ ਟ੍ਰੈਂਡ ਦੇ ਵਿੱਚ ਆਇਆ, ਇਹਨੂੰ ਲਗਜ਼ਰੀ ਪਸ਼ਮੀਨਾ ਕਹਿੰਦੇ ਆ। ਰਾਮ ਟੈਕਸ ਬ੍ਰਾਂਡ ਦਾ ਹੀ ਪਸ਼ਮੀਨਾ ਇਹ, ਠੀਕ ਹੈ ਜੀ। ਬਹੁਤ ਸੋਹਣਾ ਗਾ। ਇਹਦੇ 'ਚ ਨਾ ਡਬਲ ਸ਼ੇਡ ਜੀ ਹੁੰਦੀ ਆ, ਪਰ ਇਹ ਨਹੀਂ ਹੈਗਾ ਕਿ ਬੈਕ ਸਾਈਡ ਤੇ ਇੱਕ ਤਾਂ ਹੁੰਦਾ ਜਿਹੜਾ ਸਿਲਕ ਪਸ਼ਮੀਨਾ ਆਉਂਦਾਗਾ, ਉਹਦਾ ਦੇਖੋ ਜੀ ਬੈਕ ਸਾਈਡ ਤੋਂ ਅਲੱਗ ਕਲਰ ਹੁੰਦਾ ਤੇ ਫਰੰਟ ਸਾਈਡ ਤੋਂ ਅਲੱਗ ਕਲਰ ਹੁੰਦਾ, ਪਰ ਜਿਹੜਾ ਲਗਜ਼ਰੀ ਪਸ਼ਮੀਨਾ ਇਹਦਾ ਸੇਮ ਹੀ ਰਹੇਗਾ ਔਰ ਇਹਦੇ ਵਿੱਚ ਸਿੰਥੈਟਿਕ ਥ੍ਰੈਡ ਕੋਈ ਨਹੀਂ ਹੁੰਦਾ। ਮੀਨ ਜਿਹੜਾ ਸਿਲਕ ਪਸ਼ਮੀਨਾ ਹੁੰਦਾ ਉਹ 'ਚ ਸਿੰਥੈਟਿਕ ਥ੍ਰੈਡ ਹੁੰਦੇ ਨੇ, ਇਹਦੇ ਵਿੱਚ ਸਿੰਥੈਟਿਕ ਥ੍ਰੈਡ ਕੋਈ ਨਹੀਂ ਹੁੰਦਾਗਾ, ਇਹ 'ਚ ਸਾਰੀ ਵੂਲ ਹੀ ਹੁੰਦੀ ਆ, ਠੀਕ ਆ। ਵਿਦਆਊਟ ਲਾਈਨਿੰਗ ਤੁਸੀਂ ਇਸ ਸੂਟ ਨੂੰ ਬਣਾ ਸਕਦੇ ਹੋ। ਅਗਰ ਜਿਹੜੀਆਂ ਬਾਹਰ ਵਾਲੀਆਂ ਭੈਣਾਂ ਨੇ ਉਹ ਲਾਈਨਿੰਗ ਲਾਈਕ ਕਰਦੀਆਂ ਨੇ ਤਾਂ ਲਾਈਨਿੰਗ ਵੀ ਲਗਵਾ ਸਕਦੇ ਹੋ। ਤੇ ਹੁਣ ਤੁਸੀਂ ਦੇਖੋ ਜੀ ਵਰਕ ਬਹੁਤ ਸੋਹਣਾ ਜ਼ੀਰੋ ਟਾਂਕੇ ਦਾ ਵਰਕ ਹੋਇਆ ਹੋਇਆ, ਸਾਰਾ ਵਰਕ ਜ਼ੀਰੋ ਟਾਂਕੇ ਦੇ ਵਿੱਚ ਆ, ਬਹੁਤ ਜ਼ਿਆਦਾ ਪਿਆਰਾ ਗਾ। ਤੇ ਆਪਾਂ ਡਿਫਰੈਂਟ ਜਿਹਾ ਵਰਕ ਕੀਤਾਗਾ, ਕਿਵੇਂ ਜੀ? ਕਿਉਂਕਿ ਆਪਾਂ ਮੋਸਟਲੀ ਘੇਰੇ ਦਾ ਤੇ ਨੈਕ ਦਾ ਕੰਮ ਲੈ ਕੇ ਆ ਰਹੇ ਸੀ, ਤੇ ਇਹ ਵਾਲਾ ਦੋ ਪੈਨਲ ਜਾ ਰਹੀਆਂ ਨੇ ਤੇ ਪ੍ਰੋਪਰ ਫਲਾਵਰ ਹੈਵੀ ਵਾਲੀਆਂ ਜਾ ਰਹੀਆਂ ਨੇ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਲਗਾਏ ਹੋਏ ਨੇ, ਕੋਈ ਵੀ ਇਸ ਤਰ੍ਹਾਂ ਭੜਕੀਲੇ ਵਾਲੇ ਰੰਗ ਨਹੀਂ ਹੈਗੇਗੇ ਤੇ ਬਹੁਤ ਸੋਹਣਾ ਪਿਆਰਾ ਸੂਟ ਬਣੇਗਾ। ਇਹਦੀ ਦੇਖੋ ਜੀ ਪਹਿਲਾਂ ਵਾਲੇ ਸੂਟ ਦਾ ਵੀ ਤੁਹਾਨੂੰ ਲੈਂਥ ਘੇਰੇ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਚਾਹੇ ਚਾਲੀ ਲੈਂਥ ਰੱਖੋ, ਚਾਹੇ ਤੁਸੀਂ ਮਤਲਬ ਕਿ ਸੰਤਾਲੀ ਤੱਕ ਲੈਂਥ ਰੱਖੋ, ਤੇ ਸੇਮ ਹੀ ਇਹ ਸੂਟ ਦੀ ਆ। ਜਿੰਨੀ ਮਰਜ਼ੀ ਤੁਸੀਂ ਲੈਂਥ ਘੱਟ ਜਾਂ ਵੱਧ ਕਰ ਸਕਦੇ ਹੋ ਤੇ ਜਿੰਨਾ ਮਰਜ਼ੀ ਤੁਸੀਂ ਘੇਰਾ ਘੱਟ ਜਾਂ ਵੱਧ ਕਰ ਸਕਦੇ ਹੋ। ਹੁਣ ਇਹਦਾ ਘੇਰਾ ਜਿਹੜਾ ਉਹ ਵੀਹ ਘੇਰੇ ਦੇ ਅਕੋਰਡਿੰਗ, ਮਤਲਬ ਕਿ ਵੀਹ ਤੋਂ ਸ਼ੁਰੂ ਹੋ ਕੇ ਤੁਸੀਂ ਦੇਖ ਲਓ ਜੀ ਅਠਾਈ ਤੱਕ ਤੁਸੀਂ ਇਹਦਾ ਘੇਰਾ ਆਰਾਮ ਨਾਲ ਰੈਡੀ ਕਰ ਸਕਦੇ ਹੋ, ਠੀਕ ਹੈ। ਘੇਰੇ ਦੀ ਕੋਈ ਦਿੱਕਤ ਨਹੀਂ, ਲੈਂਥ ਦੀ ਕੋਈ ਦਿੱਕਤ ਨਹੀਂ, ਤਾਂ ਹਰ ਇੱਕ ਭੈਣ ਇਹ ਸੂਟਾਂ ਨੂੰ ਬਾਏ ਕਰ ਸਕਦੀ ਹੈ, ਠੀਕ ਹੈ ਜੀ। ਤੇ ਇਹ ਵਿਦਆਊਟ ਦੁਪੱਟਾ ਹੋਣਗੇ, ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੇ ਹਾਂ ਵਿਦਆਊਟ ਦੁਪੱਟਾ ਦਿਖਾ ਰਹੇ ਹਾਂ। ਦੁਪੱਟਾ ਨਾ ਲਗਾਉਣ ਦਾ ਰੀਜਨ ਸਾਡਾ ਇਹ ਹੈ ਜੀ, ਦੇਖੋ ਹਰ ਇੱਕ ਦੀ ਆਪਣੀ ਚੋਇਸ ਹੁੰਦੀ ਹੈ, ਹਰ ਇੱਕ ਨੇ ਆਪਣਾ ਬਜਟ ਆ ਜਿਹੜਾ ਉਹ ਆਪਣੇ ਹਿਸਾਬ ਨਾਲ ਸੈੱਟ ਕਰਨਾ ਹੁੰਦਾ। ਅਗਰ ਤਾਂ ਤੁਸੀਂ ਬਜਟ ਘੱਟ ਦੇ ਵਿੱਚ ਰੱਖਣਾ ਤਾਂ ਤੁਸੀਂ ਸੈਮੀ ਦੇ ਵਿੱਚ ਜਾ ਸਕਦੇ ਹੋ, ਜਿਵੇਂ ਟੈਬੀ ਦਾ ਦੁਪੱਟਾ ਲੈ ਸਕਦੇ ਹੋ, ਸੈਮੀ ਔਰਗੈਂਜਾ ਦਾ ਲੈ ਸਕਦੇ ਹੋ, ਹਾਫ ਪਿਓਰ ਦਾ ਦੁਪੱਟਾ ਡਾਈ ਕਰਾ ਸਕਦੇ ਹੋ, ਮਸਲੀਨ ਦਾ ਕਰਾ ਸਕਦੇ ਹੋ, ਹਨਾ? ਮੀਨਸ ਕਿੰਨੀ ਵੈਰਾਈਟੀ ਆਉਂਦੀ ਆ। ਅਗਰ ਤੁਸੀਂ ਪਿਓਰ ਦੇ ਵਿੱਚ ਜਾਣਾ ਤਾਂ ਆਪਣੇ ਕੋਲ ਕਮਲ ਚਨੂਨ ਦਾ, ਬੈਟਸਨ ਦਾ, ਮੀਨਸ ਪਿਓਰ ਚਨੂਨ ਦੇ, ਪਿਓਰ ਸ਼ਫੋਨ ਦੇ, ਠੀਕ ਹੈ ਜੀ, ਫੁੱਲ ਪਿਓਰ ਦੇ, ਪਿਓਰ ਔਰਗੈਂਜ਼ਾ ਦੇ, ਮੀਨਸ ਨਵ ਭਾਰਤ ਦਾ ਔਰਗੈਂਜ਼ਾ ਆਪਾਂ ਯੂਜ਼ ਕਰਦੇ ਹਾਂ। ਬਹੁਤ ਵਧੀਆ ਸਾਰੇ ਮੀਨਸ ਬ੍ਰਾਂਡ ਦੇ ਆਪਣੇ ਕੋਲੇ ਫੈਬਰਿਕ ਅਵੇਲੇਬਲ ਨੇ, ਤਾਂ ਤੁਸੀਂ ਜਿਹੜਾ ਮਰਜ਼ੀ ਸਾਨੂੰ ਉਹ ਵੀ ਕਹਿ ਸਕਦੇ ਹੋ ਅਗਰ ਤੁਸੀਂ ਪਿਓਰ 'ਚ ਜਾਣਾਗਾ। ਤੇ ਜੇ ਤੁਸੀਂ ਸੈਮੀ 'ਚ ਜਾਣਾ ਤਾਂ ਸੈਮੀ ਦੇ ਵਿੱਚ ਵੀ ਹੋ ਜਾਊਗਾ ਜੀ। ਤੇ ਸਟਿਚਿੰਗ ਵਗੈਰਾ ਤੁਸੀਂ ਕਰਵਾਉਣੀ ਹੈ ਤਾਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਆ ਜੀ, ਵੈਡਿੰਗ ਸੀਜ਼ਨ ਆ, ਤੇ ਜਿਹੜੇ ਆਉਣ ਵਾਲੇ ਦਸੰਬਰ ਤੇ ਜਨਵਰੀ ਦੇ ਵਿਆਹ ਨੇ, ਦਸੰਬਰ ਦੇ ਐਟਲੀਸਟ ਸਾਨੂੰ ਮੀਨਸ ਅਸੀਂ ਕਹਿੰਦੇ ਆ ਵੀ ਪੰਦਰਾਂ ਵੀਹ ਦਿਨ ਤਾਂ ਚਾਹੀਦੇ ਹੁੰਦੇ ਜੀ, ਪੰਦਰਾਂ ਦਿਨ ਤਾਂ ਘੱਟੋ ਘੱਟ ਚਾਹੀਦੇ ਨੇ ਕੋਈ ਵੀ ਸੂਟ ਰੈਡੀ ਕਰਨ ਦੇ ਲਈ। ਤੇ ਅਗਰ ਤੁਹਾਡੀ ਜਿਹੜੀ ਮੈਰਿਜ ਆ ਗਈ ਉਹ ਪੰਦਰਾਂ ਦਸੰਬਰ ਤੋਂ ਬਾਅਦ ਆ, ਤਾਂ ਤੁਸੀਂ ਸਾਡੇ ਤੋਂ ਸੂਟ ਆ ਜਿਹੜੇ ਰੈਡੀ ਕਰਵਾ ਸਕਦੇ ਹੋ, ਜਾਂ ਜਨਵਰੀ ਫਰਵਰੀ ਵਾਲੇ ਵਿਆਹਾਂ ਵਾਲੇ ਤਾਂ ਆਰਾਮ ਨਾਲ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਆਪਣਾ ਕੋਈ ਵੀ ਪਸੰਦ ਦਾ ਕਸਟਮਾਈਜ਼ ਕਰਾ ਕਰਵਾ ਸਕਦੇ ਹੋ ਡਿਜ਼ਾਈਨ ਭੇਜ ਕੇ। ਹੁਣ ਦੇਖੋ ਜੀ, ਇਹ ਵਾਲਾ ਸੂਟ ਬਹੁਤ ਜ਼ਿਆਦਾ ਪਿਆਰਾ ਸੂਟ ਹੈ ਤੇ ਇਹ ਤੁਸੀਂ ਫੰਕਸ਼ਨਾਂ ਦੇ ਵਿੱਚ ਪਾ ਸਕਦੇ ਹੋ, ਵਿਆਹਾਂ ਸ਼ਾਦੀਆਂ 'ਚ ਵੀ ਪਾ ਸਕਦੇ ਹੋ ਤੇ ਬਾਅਦ 'ਚ ਤੁਹਾਡੇ ਆਮ ਪਾਉਣ ਦੇ ਵੀ ਇਹ ਕੰਮ ਆਏਗਾ, ਕਿਉਂਕਿ ਜਿਹੜਾ ਇਹਦਾ ਫੈਬਰਿਕ ਆ ਉਹ ਬਹੁਤ ਸੋਹਣਾ ਫੈਬਰਿਕ ਹੈਗਾ। ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ। ਜੇ ਤੁਸੀਂ ਵਿਆਹ ਸ਼ਾਦੀਆਂ 'ਚ ਪਾਉਣਾ ਤਾਂ ਵਿਦ ਲਾਈਨਿੰਗ ਬਣਵਾਓ, ਤਾਂ ਕਿ ਸੂਟ ਦੀ ਗ੍ਰੇਸ ਆ ਜਿਹੜੀ ਹੋਰ ਵਧੀਆ ਹੋ ਜਾਂਦੀ। ਵੈਸੇ ਟਰਾਂਸਪੇਰੈਂਟ ਬਿਲਕੁਲ ਨਹੀਂ ਹੈਗਾ। ਤੇ ਇਹ ਵਾਲਾ ਜਿਹੜਾ ਫੈਬਰਿਕ ਆ ਜੀ, ਇਹ ਤੁਸੀਂ ਜਿਵੇਂ ਕਹਿੰਦੇ ਹੁੰਦੇ ਆ ਕਿ ਬਾਰਾਂ ਮਹੀਨੇ ਤੀਹ ਦਿਨ ਪਾ ਸਕਦੇ ਹੋ ਪੂਰੀ ਸਰਦੀ ਗਰਮੀ ਦੇ ਵਿੱਚ। ਬਾਹਲੀ ਜ਼ਿਆਦਾ ਗਰਮੀ 'ਚ ਦੋ ਮਹੀਨੇ ਉਦੋਂ ਨਹੀਂ ਪਵੇਗਾ, ਅਦਰਵਾਈਜ਼ ਇਹ ਪੂਰੀ ਸਰਦੀ 'ਚ ਪਵੇਗਾ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਸਿੰਥੈਟਿਕ ਮੀਨਸ ਫੈਬਰਿਕ ਸ਼ਾਈਨ, ਥੋੜੀ ਜਿਹੀ ਹਲਕੀ ਜਿਹੀ ਸ਼ਾਈਨ ਵੀ ਹੈਗੀ ਤੇ ਬਹੁਤ ਸੋਹਣਾ ਫੈਬਰਿਕ ਹੈਗਾ ਤੇ ਰਸਟ ਪ੍ਰੋਪਰ ਰਸਟ ਕਲਰ ਹੈਗਾ। ਤੇ ਜਿਹੜੀ ਇਹਦੀ ਆਹ ਬਣੀ ਹੋਈ ਆ, ਇਹ ਤੁਸੀਂ ਚਾਹੋ ਤਾਂ ਤੁਸੀਂ ਇੱਥੋਂ ਕਟਿੰਗ ਕਰਵਾ ਕੇ ਕੱਟ ਪਾ ਕੇ ਵੀ ਬਣਾ ਸਕਦੇ ਹੋ, ਜੈਕਟ ਸਟਾਈਲ ਬਣਾ ਸਕਦੇ ਹੋ। ਜੇ ਤੁਸੀਂ ਚਾਹੋ ਤਾਂ ਤੁਸੀਂ ਸਿੰਪਲ ਨਾਰਮਲ ਸੂਟ ਘੇਰੇ ਵਾਲਾ ਬਣਾ ਸਕਦੇ ਹੋ। ਇਹਦੇ ਵਿੱਚ ਵੀ ਦੇਖੋ ਜੀ, ਤੁਹਾਨੂੰ ਪਹਿਲੇ ਚੀਜ਼ ਤਾਂ ਸੂਟ ਦੀ ਤੁਹਾਨੂੰ ਲੁੱਕ ਹੀ ਪਤਾ ਲੱਗ ਗਈ ਹੋਣੀ ਆ, ਪੂਰਾ ਭਰਿਆ ਹੋਇਆ ਸੂਟ ਆ। ਮੀਨਜ਼ ਅਗਰ ਤੁਸੀਂ ਵਿਆਹ ਸ਼ਾਦੀ 'ਚ ਵੀ ਇਹ ਸੂਟ ਰੈਡੀ ਕਰਨਾ ਤਾਂ ਪੂਰਾ ਹੈਵੀ ਸੂਟ ਲੱਗੇਗਾ ਤੁਹਾਡਾ, ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਤੇ ਜਿਹੜਾ ਤੁਸੀਂ ਘੇਰੇ ਤੇ ਲੈਂਥ ਦੀ ਇਹ 'ਚ ਵੀ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਚਾਹੇ ਇੰਨਾ ਘੇਰਾ ਰੱਖੋ ਤੇ ਚਾਹੇ ਤੁਸੀਂ ਇੰਨਾ ਘੇਰਾ ਰੱਖੋ। ਇਹ ਮੈਕਸਿਮਮ ਘੇਰਾ I think ਛੱਬੀ ਸਤਾਈ ਤੱਕ ਬਣ ਰਿਹਾ ਹੈਗਾ ਤੇ ਲੈਂਥ ਆ ਜਿਹੜੀ ਉਹ ਮੈਕਸਿਮਮ ਪੰਤਾਲੀ ਔਰ ਛਿਆਲੀ ਆ ਗਈ, ਠੀਕ ਹੈ ਜੀ, ਛਿਆਲੀ ਲੈਂਥ ਆਏਗੀ। ਮਿਨੀਮਮ ਤੁਸੀਂ ਜਿੰਨੀ ਮਰਜ਼ੀ ਕਰ ਸਕਦੇ ਹੋ। ਹੋਰ ਫਿਨਿਸ਼ਿੰਗ ਲਈ ਇਹ 'ਚ ਆਪਾਂ ਬਟਨਸ ਵਗੈਰਾ ਦੇ ਸਕਦੇ ਆਂਗੇ। ਤੇ ਬਾਕੀ ਜਿਹੜਾ ਤੁਸੀਂ ਦੁਪੱਟਾ ਕਰਵਾਓਗੇ ਜੀ, ਉਹ ਸਿੰਗਲ ਸ਼ੇਡ ਕਰਵਾ ਲਓ, ਕੰਟਰਾਸਟ ਕਰਵਾ ਲਓ। ਗੋਲਡਨ ਜਰੀ ਦਾ ਇਹਦੇ ਵਿੱਚ ਕੰਮ ਹੋਇਆ ਹੋਇਆ, ਇਸ ਕਰਕੇ ਜਰੀ ਵਾਲੇ ਲੇਸਿਸ ਵੀ ਇਹਦੇ ਵਿੱਚ ਕੰਮ ਕਰਨਗੀਆਂ। ਬਾਕੀ ਜਿਵੇਂ ਸੂਟ ਦੇ ਥੱਲੇ ਤੁਸੀਂ ਕੋਈ ਵੀ ਕੰਟਰਾਸਟ ਫਿਨਿਸ਼ਿੰਗ ਲਗਾਓਗੇ, ਡਬਲ ਡਾਈ ਦਾ ਦੁਪੱਟਾ ਹੋ ਸਕਦਾ, ਬਹੁਤ ਪਿਆਰਾ ਲੱਗੇਗਾ ਔਰਗੈਂਜਾ ਦਾ ਦੁਪੱਟਾ ਅਗਰ ਆਪਾਂ ਇਹਦੇ ਨਾਲ ਡਬਲ ਡਾਈ ਕਰਦੇ ਹਾਂ। ਮੀਨਸ ਪੱਲੇ ਆ ਜਿਹੜੇ ਆਪਾਂ ਇਸ ਕਲਰ ਦੇ ਜਾਂ ਇਸ ਕਲਰ ਦੇ ਕਰਦੇ ਹਾਂ ਤੇ ਬਹੁਤ ਸੋਹਣਾ ਪਿਆਰਾ ਸੂਟ ਲੱਗੇਗਾ।
ਠੀਕ ਹੈ ਜੀ। ਇਹ ਵੀ ਆਪਾਂ ਵਿਦਆਊਟ ਦੁਪੱਟਾ ਤੁਹਾਨੂੰ ਪ੍ਰਾਈਸ ਸ਼ੋਅ ਕਰਾਂਗੇ। ਤੇ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਸ਼ੋਅ ਹੋ ਰਿਹਾ ਹੋਵੇਗਾ ਤੁਹਾਨੂੰ, ਨੌਂ ਅੱਠ ਸੱਤ ਸੱਤ ਛੇ ਇੱਕ ਪੰਜ ਨੌਂ ਛੇ ਜ਼ੀਰੋ ਸਾਡਾ ਨੰਬਰ ਹੈ ਜੀ। ਤੇ ਆਪਣਾ YouTube ਤੇ ਵੀ ਚੈਨਲ ਆ, Facebook ਤੇ ਵੀ ਆ ਤੇ ਔਰ ਆਪਣਾ Instagram ਦੇ ਉੱਤੇ ਵੀ ਪੇਜ ਹੈਗਾ Kasidakari Designer Studio ਦੇ ਨਾਮ ਦੇ ਉੱਤੇ। ਬਾਕੀ ਆਪਾਂ ਖਾਸ ਬਰਨਾਲਾ ਸ਼ਹਿਰ ਦੇ ਵਿੱਚ ਰਹਿੰਦੇ ਆ। ਤੁਸੀਂ ਜਦੋਂ ਮਰਜ਼ੀ ਸਾਡੇ ਮੀਨਸ ਸਟੂਡੀਓ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ, ਜਦੋਂ ਮਰਜ਼ੀ ਆਪਣੇ ਪਸੰਦ ਦੇ ਸੂਟ ਆ ਜਿਹੜੇ ਬਣਾ ਸਕਦੇ ਹੋ। ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋ। ਵੈਸੇ ਸਾਨੂੰ ਮੈਸੇਜ ਆਇਆ ਸੀਗਾ, ਜਿਹੜੀ ਲਾਸਟ ਵੀਡੀਓ ਪਈ ਸੀ ਉਹ ਆਪਾਂ ਸਟਿਚਡ ਸੂਟਾਂ ਦੀ ਪਾਈ ਸੀਗੀ, ਤਾਂ ਕਰਕੇ ਭੈਣਾਂ ਦਾ ਆਇਆ ਕਿ ਸਾਡੇ ਲਈ ਅਸੀਂ ਬਾਏ ਕਰਨੇ ਚਾਹੁੰਦੇ ਹਾਂ ਤਾਂ ਸਾਨੂੰ ਕੋਈ ਅਨਸਟਿਚ ਸੂਟਾਂ ਦੀ ਜਿਹੜੀ ਵੀਡੀਓ ਤੁਸੀਂ ਸ਼ੇਅਰ ਕਰੋ, ਤਾਂ ਆਪਾਂ ਤੁਹਾਡੀ ਪਸੰਦ ਦੇ ਅਕੋਰਡਿੰਗ ਲੈ ਕੇ ਆਏ ਹਾਂ ਜੀ। ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਣਗੇ ਅੱਜ ਦੇ ਸੂਟ। Thank you so much. ਸਤਿ ਸ਼੍ਰੀ ਅਕਾਲ।